ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਪਿੰਡ ਹੈ ਜੀ ਟੋਹਾਣਾ ਸ਼ਹਿਰ ਕੋਲ ਅਮਾਣੀ ਪਿੰਡ। ਇੱਥੇ ਦਸਵੀਂ ਵਾਲੇ ਦਿਨ ਅਖੰਡ ਪਾਠ ਸਾਹਿਬ ਦਾ ਭੋਗ ਪੈਂਦਾ ਜੀ। ਬਹੁਤ ਇਕੱਠ ਹੁੰਦਾ ਸੰਗਤਾਂ ਦਾ। ਤੇ ਇਹ ਸਥਾਨ ਹੈ ਜੀ। ਹੋਰ ਬਾਬੇ ਚਰਨੀ ਠੀਕ ਹੈ? ਆਹ ਨਿਸ਼ਾਨ ਸਾਹਿਬ ਲੱਗੇ ਜੀ, ਦੇਖੋ, ਕਰੋ ਜੀ ਦਰਸ਼ਨ ਮੇਲਾ। ਅੰਦਰੋਂ ਤੁਹਾਨੂੰ ਕਦੇ ਫਿਰ ਦਿਖਾਵਾਂਗੇ। ਮਗਰਲੇ ਪਾਸੇ ਸਰੋਵਰ ਵੀ ਬਹੁਤ ਵਧੀਆ ਬਣਿਆ ਹੋਇਆ ਇੱਥੇ। ਤੇ ਇਹ ਪੁਰਾਣਾ ਨਿਸ਼ਾਨ ਸਾਹਿਬ ਹੈ ਜੀ, ਪਹਿਲਾਂ ਇੱਥੇ ਸੀ। ਇਹ ਪੁਰਾਣਾ ਦਰਬਾਰ ਸਾਹਿਬ ਹੈ ਤੇ ਇਹ ਨਵਾਂ ਦਰਬਾਰ ਸਾਹਿਬ ਇੱਧਰ ਬਣਿਆ ਹੋਇਆ ਜੀ। ਬਹੁਤ ਸਕੂਨ ਮਿਲਦਾ ਜੀ ਇੱਥੇ, ਕਿਉਂਕਿ ਆਹ ਦੇਖੋ ਕਿੰਨੇ ਸੋਹਣੇ ਪੌਦੇ ਬੂਟੇ ਲੱਗੇ ਹੋਏ ਨੇ ਨਾ, ਬੋਹੜ ਦਰਖਤ, ਉਹ ਪਰਲੇ ਪਾਸੇ ਪਿੱਪਲ। ਤੇ ਗਰਮੀਆਂ ਦੇ ਵਿੱਚ ਉਰੇ ਪੂਰਾ ਆਨੰਦ ਬਣਦਾ ਹੈ। ਤੇ ਮਗਰਲੇ ਪਾਸੇ ਸਰੋਵਰ ਬਣਿਆ ਹੋਇਆ, ਉਹ ਆਪਾਂ ਤੁਹਾਨੂੰ ਕਦੇ ਫਿਰ ਦਿਖਾਵਾਂਗੇ। ਤੇ ਉਹ ਉਧਰਲੇ ਪਾਸੇ ਵੱਡਾ ਗੇਟ ਹੈ ਜੀ, ਮੇਨ ਗੇਟ ਪਰਲੀ ਸਾਈਡ, ਤੇ ਆਹ ਦਰਬਾਰ ਸਾਹਿਬ ਦੇ ਸਾਹਮਣੇ ਛੋਟਾ ਗੇਟ ਹੈ। ਆ ਜੀ ਲੰਗਰ ਹਾਲ ਇੱਕ ਵਾਰ ਇੱਧਰਲੇ ਪਾਸੇ ਤੇ ਉਧਰ ਪਰਲੇ ਪਾਸੇ ਨਵਾਂ ਬਣੇਗਾ। ਤੁਹਾਨੂੰ ਸਾਰਾ ਫਿਰ ਕਦੇ ਦਿਖਾਵਾਂਗੇ। ਆਪਣਾ ਫੇਸਬੁੱਕ ਪੇਜ ਤੁਸੀਂ ਜਿਹੜਾ ਹੈ ਫੋਲੋ ਕਰ ਲਓ ਜੀ।